ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਕਿ ਕਣਕ ਦੇ ਵਿੱਚ ਜਿਹੜੀ ਸੱਠ ਸੱਤਰ ਦਿਨਾਂ ਦੀ ਕਣਕ ਹੈ, ਉਹਦੇ ਉੱਪਰ ਨੋਕਾਂ ਦੇ ਉੱਪਰ ਵਿੱਚ ਨੋਕਾਂ 'ਤੇ ਪੀਲਾਪਨ ਆਉਣਾ ਸ਼ੁਰੂ ਹੋ ਰਿਹਾ, ਜਿਹ ਤੋਂ ਜ਼ਿਮੀਂਦਾਰ ਬਹੁਤ ਘਬਰਾਏ ਹੋਏ ਆ ਵੀ ਇਹ ਕੋਈ ਫੰਗਸ ਹੈ ਜਾਂ ਕੀ ਹੈ। ਤਾਂ ਕੋਈ ਇਹ ਘਬਰਾਉਣ ਦੀ ਐਡੀ ਗੱਲ ਵੀ ਨਹੀਂ, ਬਟ ਪਰ ਜਿਹੜੀ D B W ਦੋ ਸੌ ਬਾਈ, ਐਚ ਡੀ ਉਨੱਤੀ ਸਤਾਹਠ ਅਤੇ ਐਚ ਡੀ ਅਠਾਈ ਇਕਵੰਜਾ, ਇਹ ਤਿੰਨੋਂ ਵੈਰਾਈਟੀਆਂ ਦੇ ਵਿੱਚ ਆਪਾਂ ਨੂੰ ਸੰਚੇਤ ਕੀਤਾ ਗਿਆ, ਸੂਚਿਤ ਕੀਤਾ ਗਿਆ ਵੀ ਇਹਨਾਂ ਦੇ ਵਿੱਚ ਯੈਲੋ ਰਸਟ ਆਉਣ ਦੀ ਸੰਭਾਵਨਾ ਹੈ। ਤਾਂ ਉਹ ਕੀ ਕਾਰਨ ਨੇ ਵੀ ਕਿਵੇਂ ਆ ਸਕਦਾ, ਕਿਵੇਂ ਉਹਦੀ ਪਹਿਚਾਣ ਹੋਊਗੀ, ਉਹਦੇ ਬਾਰੇ ਗੱਲ ਆਪਾਂ ਵੀਡੀਓ ਦੇ ਵਿੱਚ ਡਿਟੇਲ 'ਚ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel Jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਪਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਜੋ ਵੈਰਾਈਟੀਆਂ ਉਨੱਤੀ ਸਤਾਹਠ, ਅਠਾਈ ਇਕਵੰਜਾ ਤੇ ਦੋ ਸੌ ਬਾਈ, ਇਹਨਾਂ ਲਈ ਸਪੈਸ਼ਲ ਇਹ ਚੀਜ਼ ਵਾਰਨਿੰਗ ਦਿੱਤੀ ਗਈ ਆ ਕਿ ਇਹਨਾਂ ਦੇ ਵਿੱਚ ਯੈਲੋ ਰਸਟ ਦਾ ਅਟੈਕ ਹੋ ਸਕਦਾ। ਉਹਦਾ ਕਾਰਨ ਕੀ ਆ? ਜਿਹੜੀ ਆਪਾਂ ਪੀਲੀ ਕੁੰਗੀ ਕਹਿ ਦਿੰਦੇ ਆ, ਜੋ ਕਿ ਪੱਤਿਆਂ ਦੇ ਉੱਪਰ ਇੱਕ ਪੀਲਾ ਜਿਹਾ ਹਲਦੀ ਟਾਈਪ ਪਾਊਡਰ ਜਿਹਾ ਹੁੰਦਾ, ਹਲਦੀ ਟਾਈਪ ਪੱਤਾ ਹੋ ਜਾਂਦਾ। ਤਾਂ ਉਹ ਆਉਣ ਦੇ ਕਾਰਨ ਕੀ ਹੈ, ਕਿਉਂ ਵਾਰਨਿੰਗ ਆਈ? ਵਾਰਨਿੰਗ ਇਸ ਕਰਕੇ ਆਈ ਕਿਉਂਕਿ ਜਿਹੜਾ ਚੱਲ ਰਿਹਾ ਮੌਸਮ, ਇਹਦੇ ਵਿੱਚ ਬਹੁਤ ਜ਼ਿਆਦਾ ਨਮੀ ਹੈ ਤੇ ਉੱਪਰੋਂ ਆਪਾਂ ਕਿਸਾਨ ਵੀਰਾਂ ਨੇ ਦੋ ਦੋ ਪਾਣੀ, ਦੂਸਰਾ ਪਾਣੀ ਕਣਕ ਨੂੰ ਮੋੜਿਆ ਹੋਇਆ, ਯਾਨੀ ਕਿ ਜ਼ਮੀਨ ਦੇ ਵਿੱਚ ਵੀ ਨਮੀ ਆ ਪੂਰੀ ਆ ਤੇ ਮੌਸਮ ਦੇ ਵਿੱਚ ਵੀ ਨਮੀ ਜ਼ਿਆਦਾ, ਤੇ ਜਿਹਦੇ ਕਰਕੇ ਆਪਣੇ ਇਹ ਚੀਜ਼ ਹੋਣ ਕਰਕੇ ਵੈਸੇ ਇਹ ਅਟੈਕ ਜ਼ਿਆਦਾਤਰ ਪਹਾੜੀ ਇਲਾਕਿਆਂ ਦੇ ਵਿੱਚ ਜ਼ਿਆਦਾ ਆਉਂਦਾ, ਪਰ ਜਦੋਂ ਆਪਣੇ ਏਰੀਏ ਦੇ ਵਿੱਚ ਵੀ ਐਵੇਂ ਦੇ ਹਾਲਾਤ ਬਣ ਜਾਣ, ਮੌਸਮ ਦੇ ਵਿੱਚ ਨਮੀ ਵੱਧ ਜੇ ਤੇ ਉੱਪਰੋਂ ਜ਼ਮੀਨ ਦੇ ਵਿੱਚ ਨਮੀ ਜ਼ਿਆਦਾ ਹੋਵੇ, ਤਾਂ ਉੱਥੇ ਆਪਣੇ ਏਰੀਏ ਦੇ ਵਿੱਚ ਵੀ ਯੈਲੋ ਰਸਟ ਆਉਣ ਦੇ ਚਾਂਸਸ ਵੱਧ ਜਾਂਦੇ ਆ। ਪਰ ਹੁਣ ਜਿਹੜੀ ਕੰਡੀਸ਼ਨ 'ਤੇ ਕਣਕਾਂ ਪਹੁੰਚੀਆਂ, ਸੱਤਰ ਸੱਤਰ ਦਿਨਾਂ ਦੇ ਲਗਭਗ ਕਣਕਾਂ ਹੋ ਚੁੱਕੀਆਂ ਤੇ ਉਹਨਾਂ ਦੇ ਉੱਪਰੋਂ ਨੋਕਾਂ ਪੀਲੀਆਂ ਹੋ ਗਈਆਂ, ਤਾਂ ਉਹ ਚੀਜ਼ ਨੂੰ ਨਹੀਂ ਆਪਾਂ ਯੈਲੋ ਰਸਟ ਸਮਝਣਾ। ਵੀਡੀਓ ਨੂੰ ਧਿਆਨ ਨਾਲ ਸੁਣਿਓ, ਇਹ ਨਹੀਂ ਕਿ ਵੀਡੀਓ ਤੋਂ ਬਸ ਮੋਟਾ ਮੋਟਾ ਸੁਣ ਕੇ ਤੁਸੀਂ ਚੱਕੀ ਢੋਲੀ ਤੇ ਸਪਰੇਅ ਕਰ ਦਿਓ। ਪਹਿਲਾਂ ਤੁਸੀਂ ਯੈਲੋ ਰਸਟ ਨੂੰ ਪਹਿਚਾਣ ਕਰੋ ਉਹਦੀ। ਉਹਦੀ ਪਹਿਚਾਣ ਕੀ ਆ? ਮੰਨ ਲਓ ਕਿ ਥੱਲੇ ਤੋਂ ਧਾਰੀਆਂ ਲੰਮੀਆਂ ਉੱਪਰ ਨੂੰ ਜਾਣਗੀਆਂ ਪੀਲੀਆਂ ਪੀਲੀਆਂ। ਜਿਵੇਂ ਹੁਣ ਇਹ ਵਾਲੀਆਂ ਇਹ ਨੋਕਾਂ, ਪਹਿਲਾਂ ਨੋਕਾਂ ਤੋਂ ਸਟਾਰਟ ਹੋਇਆ ਸੀ ਇਹ ਕੰਮ। ਆਹ ਪੀਲਾ ਪੰਨਾ ਜੋ ਆਪਣੇ ਖੇਤ ਦੇ ਵਿੱਚ ਵੀ ਆ, ਵੀਡੀਓ 'ਚ ਕਲੀਅਰ ਨਹੀਂ ਦਿਖ ਰਿਹਾ ਇਹ ਚੀਜ਼। ਇਹ ਮੰਨ ਲਓ ਉੱਪਰੋਂ ਨੋਕਾਂ ਪਹਿਲਾਂ ਪੀਲੀਆਂ ਹੋਈਆਂ ਸੀ, ਫਿਰ ਇਹ ਪੱਤਾ ਪੀਲਾ ਹੋ ਗਿਆ। ਤਾਂ ਇਹ ਤਾਂ ਮੇਨ ਚੱਕਰ ਪ੍ਰੋਬਲਮ ਜਿਹੜੀ ਹੁਣ ਚੱਲ ਰਹੀ ਹੈ, ਇਹ ਤਾਂ ਹੈਗੀ ਮੌਸਮ ਦੇ ਕਾਰਨ, ਕਿਉਂਕਿ ਮੌਸਮ ਦੇ ਵਿੱਚ ਜ਼ਿਆਦਾ ਮਾਈਨਸ 'ਚ ਜਾਣ ਕਰਕੇ ਤਾਪਮਾਨ ਤੇ ਮਾਈਨਸ 'ਚ ਚਲਾ ਗਿਆ ਤਾਪਮਾਨ, ਉਹਦੇ ਕਰਕੇ ਕਣਕ ਦੇ ਉੱਪਰ ਕਣਕ ਸਟ੍ਰੈਸ 'ਚ ਆ ਗਈ, ਕਿਉਂਕਿ ਉੱਪਰੋਂ ਦੂਸਰਾ ਪਾਣੀ ਲੱਗਣ ਵਾਲਾ ਸੀ। ਜਿਹੜੇ ਜ਼ਿਮੀਂਦਾਰਾਂ ਨੇ ਸਮੇਂ ਸਿਰ ਪਾਣੀ ਲਾਇਆ ਚਾਹੇ ਨਹੀਂ ਲਾਇਆ, ਇਹ ਸਾਰੀਆਂ ਕਣਕਾਂ ਲਗਭਗ ਉਹ ਚੀਜ਼ ਦੇ ਵਿੱਚ ਸਟ੍ਰੈਸ 'ਚ ਚੱਲ ਰਹੀਆਂ ਨੇ। ਇਹਨਾਂ ਨੂੰ ਤਾਂ ਆਪਾਂ ਨਾਰਮਲੀ ਠੀਕ ਕਰ ਸਕਦੇ ਹਾਂ, ਯਾਨੀ ਕਿ ਜੇ ਧੁੱਪਾਂ ਵਧੀਆ ਪੈਣ ਲੱਗ ਗਈਆਂ ਤਾਂ ਵੀ ਇਹ ਛੇਤੀ ਰਿਕਵਰ ਹੋ ਜਾਣੀ ਆਪਣੀ ਕਣਕ। ਅਤੇ ਜੇ ਮੰਨ ਲਓ ਜ਼ਿਆਦਾ ਕੋਈ ਜ਼ਰੂਰਤ ਪਈ ਤਾਂ ਜਲਦੀ ਠੀਕ ਕਰਨ ਲਈ ਆਪਾਂ ਕੋਈ ਯੂਰੀਆ ਦੀ ਸਪਰੇਅ ਕਰ ਸਕਦੇ ਹਾਂ ਜਾਂ ਐਨ ਪੀ ਕੇ ਦੀ। ਤਾਂ ਹੁਣ ਗੱਲ ਕਰੀਏ ਆਪਾਂ ਯੈਲੋ ਰਸਟ ਦੀ। ਯੈਲੋ ਰਸਟ ਆਪਾਂ ਨੂੰ ਫਰਵਰੀ ਮਹੀਨੇ ਤੱਕ ਪੂਰਾ ਕਣਕ ਦੇ ਵਿੱਚ ਧਿਆਨ ਰੱਖਣਾ ਪਊ ਪੈਣਾ। ਤਾਂ ਉਹਦੀਆਂ ਨਿਸ਼ਾਨੀਆਂ ਕੀ ਆ ਕਿ ਤੁਸੀਂ ਜਦੋਂ ਖੇਤ ਦੇ ਵਿੱਚ ਦੇਖੋਗੇ, ਸਿੱਧਾ ਪੀਲਾ ਪੱਤਾ ਨਹੀਂ ਵੇਖਣਾ। ਹਮੇਸ਼ਾ ਯੈਲੋ ਰਸਟ ਜਿਹੜਾ ਕਣਕ ਦੇ ਥੱਲੇ ਵਾਲੇ ਪੱਤਿਆਂ ਦੇ ਵਿੱਚ ਦੌਗੀਆਂ ਦੇ ਵਿੱਚ ਆਉਂਦਾ ਹੁੰਦਾ। ਕੋਈ ਵੀ ਫੰਗਸ ਦਾ ਅਟੈਕ ਹੈ, ਨੀਚੇ ਤੋਂ ਦੌਗੀਆਂ ਤੋਂ ਸ਼ੁਰੂ ਹੁੰਦਾ। ਤਾਂ ਤੁਸੀਂ ਕੀ ਕਰਨਾ, ਜਿਹੜਾ ਪੀਲਾ ਪੱਤਾ ਉਸ ਦੇ ਉੱਪਰ ਇੱਦਾਂ ਹੱਥ ਨੋਰਮਲ ਐਵੇਂ ਐਵੇਂ ਹੱਥ ਖਿੱਚਣਾ। ਜੇ ਤੁਹਾਡੇ ਹੱਥ ਦੇ ਉੱਤੇ ਕੋਈ ਹਲਦੀ ਰੰਗਾ ਪਾਊਡਰ ਜਾਂ ਤੁਹਾਡੇ ਹੱਥ 'ਤੇ ਕੋਈ ਪੀਲਾਪਨ ਨਜ਼ਰ ਆਉਂਦਾ ਤਾਂ ਉਹ ਯੈਲੋ ਰਸਟ ਹੈ। ਤਾਂ ਉਹ ਇੱਕ ਮੰਨ ਲਓ ਪੱਤਿਆਂ ਦੇ ਉੱਪਰ ਪਾਊਡਰ ਜਿਹਾ ਹੁੰਦਾ, ਜਦੋਂ ਸਵੇਰ ਦੇ ਟਾਈਮ ਤੁਸੀਂ ਤਰੇਲ ਸਮੇਂ ਇੱਦਾਂ ਖਿੱਚ ਕੇ ਵੇਖੋਗੇ ਉਹਨੂੰ ਐਵੇਂ, ਤਾਂ ਤੁਹਾਡਾ ਹੱਥ ਪੀਲਾ ਹੋ ਜਾਊਗਾ। ਤਾਂ ਹੁਣ ਇਹਨੂੰ ਐ ਰਗੜ ਰਗੜ ਕੇ ਨਾ ਪੀਲਾ ਕਰ ਲਿਓ। ਅਤੇ ਇਸ ਦੇ ਉੱਪਰ ਕੋਈ ਜ਼ਿਆਦਾ ਜਿਹੜੀ ਹੁਣ ਸਮੱਸਿਆ ਇਸ ਟਾਈਮ ਚੱਲ ਰਹੀ ਹੈ ਇਹ ਕਣਕ ਦੇ ਵਿੱਚ ਸਿਰਫ ਮੌਸਮ ਕਰਕੇ, ਇਹ ਯੈਲੋ ਰਸਟ ਨਹੀਂ ਹੈਗਾ। ਮੈਂ ਵਾਰ-ਵਾਰ ਇਸ ਕਰਕੇ ਕਹਿ ਰਿਹਾ, ਕਿਤੇ ਵੀ ਤੁਸੀਂ ਵੀਡੀਓ ਵੇਖਦੇ ਆ ਸਾਰੀ ਸਪਰੇਆਂ ਨੂੰ ਚੱਕ ਭੱਜ ਲਓ ਵੀ ਫੰਗੀਸਾਈਡ ਕਰ ਦਈਏ। ਨਾ ਹੀ ਤਾਂ ਮੌਸਮ ਹੈ ਸਪਰੇਅ ਕਰਨ ਵਾਲਾ ਅਤੇ ਨਾ ਹੀ ਹਜੇ ਤੱਕ ਕਣਕ ਦੇ ਵਿੱਚ ਕੋਈ ਪ੍ਰੋਬਲਮ ਆ। ਤਾਂ ਹਾਂ ਵੀ ਵਾਰਨਿੰਗ ਆਈ ਹੋਈ ਹੈ D B W ਦੋ ਸੌ ਬਾਈ, ਐਚ ਡੀ ਉਨੱਤੀ ਸਤਾਹਠ ਅਤੇ ਅਠਾਈ ਇਕਵੰਜਾ। ਅਠਾਈ ਇਕਵੰਜਾ ਵਾਲੇ ਕਿਸਾਨ ਵੀਰ ਤਾਂ ਖਾਸ ਕਰਕੇ ਇਹ ਚੀਜ਼ ਦੀ ਧਿਆਨ ਰੱਖਣ, ਕਿਉਂਕਿ ਮੌਸਮ ਦੇ ਵਿੱਚ ਨਮੀ ਵਧੀ ਹੋਈ ਹੈ, ਉਹਦੇ ਕਰਕੇ ਅਟੈਕ ਹੋ ਸਕਦਾ। ਹੋਇਆ ਨਹੀਂ ਹਜੇ ਤੱਕ, ਵੀ ਆਉਣ ਵਾਲੇ ਦਿਨਾਂ 'ਚ ਹੋ ਸਕਦਾ। ਉਸ ਦਾ ਵੀ ਸਮੇਂ ਸਿਰ ਨਿਰੀਖਣ ਕਰਦੇ ਰਹੋ ਖੇਤ ਦਾ, ਵੀ ਜੇ ਖੇਤ ਨੂੰ ਤੁਸੀਂ ਇਹ ਚੀਜ਼ ਤੋਂ ਬਚਾਉਣਾ। ਤਾਂ ਯੈਲੋ ਰਸਟ ਤੇ ਲਈ ਬਹੁਤ ਸਾਰੇ ਫੰਗੀਸਾਈਡ ਨੇ ਮਾਰਕੀਟ ਦੇ ਵਿੱਚ, ਕੋਈ ਵੀ ਫੰਗੀਸਾਈਡ ਵਰਤ ਲਓ, ਟੈਲਟਾ ਅਤੇ ਇੰਪੈਕਟ ਹੈ, ਕੋਈ ਵੀ ਜਿਹੜਾ ਤੁਹਾਨੂੰ ਚੰਗਾ ਲੱਗਦਾ, ਪਰ ਉਹਦੀ ਡੋਜ਼ ਪ੍ਰੋਪਰ ਹੋਣੀ ਚਾਹੀਦੀ ਹੈ। ਪਰ ਉਹ ਫੰਗੀਸਾਈਡ ਵਰਤਣਾ ਤੁਸੀਂ ਤਾਂ ਹੈ ਜੇ ਤੁਹਾਡੇ ਖੇਤ ਦੇ ਵਿੱਚ ਤੁਹਾਨੂੰ ਇਸ ਚੀਜ਼ ਦੇ ਲੱਛਣ ਦੇਖਣ, ਕਿਉਂਕਿ ਤੁਸੀਂ ਚੈੱਕ ਕਰ ਸਕਦੇ ਹੋ, ਡੇਲੀ ਖੇਤ ਚੈੱਕ ਕਰੋ, ਖੇਤ ਦੇ ਵਿੱਚ ਜਾਓਗੇ ਪੱਤਿਆਂ ਦੇ ਉੱਪਰ ਵੇਖੋ। ਹਾਂ, ਜਿਹੜੇ ਦੂਰੋਂ ਪੀਲੀ ਭਾ ਮਾਰ ਲਏ ਪੱਤੇ, ਖੇਤ ਹੁਣ ਲਗਭਗ ਸਾਰੇ ਜਿੰਨੇ ਕੁ ਮੇਰੇ ਕੋਲੇ ਮੈਸੇਜ ਕਾਲਸ ਆਈਆਂ, ਹਰੇਕ ਦਾ ਕਹਿਣਾ ਇਹੀ ਹੈ ਕਿ ਬਈ ਉੱਪਰੋਂ ਦੋ ਦੋ ਢਾਈ ਢਾਈ ਇੰਚ ਜਿਹੜੇ ਪੱਤੇ ਉਹ ਸਾਰੇ ਪੀਲੇ ਪੈਣਾ ਸ਼ੁਰੂ ਹੋ ਚੁੱਕਿਆ। ਤਾਂ ਉਹਦਾ ਕੋਈ ਵੱਡਾ ਕਾਰਨ ਨਹੀਂ ਹੈਗਾ ਬਹੁਤਾ ਕੋਈ। ਹਾਂ, ਜਿਹੜੇ ਖੇਤਾਂ ਦੇ ਵਿੱਚ ਲੇਟ ਨਾਈਟ੍ਰੋਜਨ ਪਾਈ ਹੈ, ਯੂਰੀਆ ਦੀ ਵਰਤੋਂ ਕੀਤੀ ਹੈ ਲੇਟ ਸਮੇਂ 'ਚ, ਉਹਨਾਂ ਦੇ ਵਿੱਚ ਇਹ ਸਿੰਪਟਮ ਘੱਟ ਨਜ਼ਰ ਆ ਰਿਹਾ, ਕਿਉਂਕਿ ਉਹਦੇ ਵਿੱਚ ਓਵਰਡੋਜ਼ ਯੂਰੀਆ ਕਰਕੇ ਉਹਦੇ ਵਿੱਚ ਕਲੋਰੋਫਿਲ ਵੱਧ ਰਿਹਾ, ਤਾਂ ਉਹ ਨਿਸ਼ਾਨੀਆਂ ਇਸ ਚੀਜ਼ ਦੀਆਂ ਸ਼ੋਅ ਨਹੀਂ ਹੋ ਰਹੀਆਂ। ਤਾਂ ਇਹ ਜ਼ਿਆਦਾਤਰ ਉਹਨਾਂ ਖੇਤਾਂ ਦੇ ਵਿੱਚ ਹੀ ਆਇਆ ਹੋਇਆ ਸਿਸਟਮ ਹੈ ਜਿਹੜੇ ਖੇਤ ਪਾਣੀ ਦੂਸਰੇ ਪਾਣੀ ਦੇ ਨੇੜ ਸੀਗੇ ਅਤੇ ਉੱਪਰੋਂ ਪਹਿਲਾਂ ਮੌਸਮ ਜ਼ਿਆਦਾ ਹਾਈ ਸੀਗਾ, ਫਿਰ ਇੱਕੋ ਲਖਤ ਜ਼ੀਰੋ ਡਿਗਰੀ ਤਾਂ ਮਤਲਬ ਮਾਈਨਸ 'ਚ ਜਾਣ ਕਰਕੇ ਤਾਪਮਾਨ ਕਣਕ ਦੇ ਉੱਪਰ ਸਟ੍ਰੈਸ ਆ ਗਿਆ। ਤਾਂ ਇਹ ਚੀਜ਼ਾਂ ਤੋਂ ਘਬਰਾਏ ਹੋਏ ਬਹੁਤ ਨੇ ਜ਼ਿਮੀਂਦਾਰ, ਬਹੁਤ ਕਾਲਾਂ 'ਤੇ ਬਹੁਤ ਹੀ ਮੈਸੇਜ ਆ ਰਹੇ ਆ। ਤਾਂ ਇਹ ਹਜੇ ਤੱਕ ਜਿੰਨਾ ਟਾਈਮ ਪੂਰੀਆਂ ਪ੍ਰੋਪਰ ਧੁੱਪਾਂ ਨਹੀਂ ਲੱਗਣ ਲੱਗਦੀਆਂ, ਓਨਾ ਟਾਈਮ ਤੁਹਾਨੂੰ ਕਣਕ ਦੇ ਵਿੱਚ ਕੋਈ ਵੀ ਚੀਜ਼ ਪਾਉਣ ਦਾ ਫਾਇਦਾ ਨਹੀਂ। ਨਾ ਹੀ ਤੁਹਾਡੀ ਸਪਰੇਅ ਕੰਮ ਕਰੇ, ਨਾ ਹੀ ਕੋਈ ਤੱਤਾਂ ਵਾਲੀ ਸਪਰੇਅ ਕੰਮ ਕਰੇ, ਨਾ ਹੀ ਕੋਈ ਫੰਗੀਸਾਈਡ ਕੰਮ ਕਰੇ, ਜਿੰਨਾ ਟਾਈਮ ਮੌਸਮ ਨਹੀਂ ਖੁੱਲ੍ਹਦਾ। ਤਾਂ ਇਸ ਕਰਕੇ ਤੁਸੀਂ ਵੇਸਟ ਖਰਚਿਆਂ ਤੋਂ ਬਚੋ, ਕਿਉਂਕਿ ਹੁਣ ਆਪਾਂ ਨੂੰ ਵੀ ਪਤਾ ਕਿ ਮੌਸਮ ਹੀ ਇਸ ਤਰੀਕੇ ਦਾ ਹੋ ਰਿਹਾ, ਨਾ ਹੀ ਤਾਂ ਜ਼ਿਮੀਂਦਾਰ ਸਪਰੇਅ ਕਰ ਸਕਦੇ ਆ ਅਤੇ ਨਾ ਹੀ ਸਪਰੇਅ ਨੇ ਕੰਮ ਕਰਨਾ। ਤਾਂ ਵਾਰ-ਵਾਰ ਸਪਰੇਆਂ ਬਾਰੇ ਕੋਈ ਐਡਾ ਬਹੁਤਾ ਜ਼ਿਆਦਾ ਕੋਈ ਰਿਜ਼ਲਟ ਨਹੀਂ ਮਿਲਣਾ ਤੁਹਾਨੂੰ, ਅਤੇ ਐਵੇਂ ਫਾਲਤੂ ਦਾ ਹਜ਼ਾਰ ਪੰਜ ਸੌ ਰੁਪਈਆ ਖਰਚ ਕੇ ਬਹਿ ਜਾਓਗੇ, ਤਾਂ ਕੋਈ ਬਹੁਤਾ ਵਧੀਆ ਰਿਜ਼ਲਟ ਵੀ ਨਹੀਂ ਮਿਲਣਾ ਇਹ ਚੀਜ਼ ਦਾ। ਬਸ ਧਿਆਨ ਰੱਖਣਾ ਤੁਸੀਂ ਫਸਲ ਦੇ ਵਿੱਚ ਕਿ ਇਹ ਕਿਤੇ ਐਂ ਰਹਿ ਜਾਓ ਵੀ ਭਾਈ ਵੀਡੀਓ ਪਾਈ ਸੀ ਵੀ ਇਹ ਤਾਂ ਯੈਲੋ ਰਸਟ ਹੈ ਨਹੀਂ, ਪਰ ਤੁਸੀਂ ਯੈਲੋ ਰਸਟ ਨੂੰ ਚੈੱਕ ਕਰਦੇ ਰਹਿਣਾ ਅਤੇ ਜਿਹੜਾ ਕਿ ਸਮੇਂ ਸਿਰ ਤੁਹਾਨੂੰ ਪਤਾ ਲੱਗ ਜਾਣਾ, ਨਿਸ਼ਾਨੀਆਂ ਉਹਦੀਆਂ ਤੁਹਾਨੂੰ ਆਪਾਂ ਦੱਸ ਚੁੱਕੇ ਹਾਂ ਡਿਟੇਲ ਦੇ ਵਿੱਚ ਕਿ ਪੱਤਿਆਂ ਦੇ ਉੱਪਰ ਤੁਹਾਨੂੰ ਹਲਦੀ ਟਾਈਪ ਦਾ ਪਾਊਡਰ ਮਿਲੂਗਾ। ਜਦੋਂ ਨੂੰ ਤੁਸੀਂ ਐਵੇਂ ਹੱਥ ਨਾਲ ਹਲਕਾ ਪ੍ਰੈਸ ਕਰੋ, ਜਿਵੇਂ ਐਵੇਂ ਹੱਥ ਨਾਲ ਐਵੇਂ ਹਲਕਾ ਖਿੱਚੋਗੇ ਤਾਂ ਤੁਹਾਡਾ ਹੱਥ ਯੈਲੋ ਹੋ ਜਾਊਗਾ, ਤਾਂ ਉੱਥੇ ਤੁਹਾਨੂੰ ਆਪੇ ਪਤਾ ਲੱਗ ਜੂ ਕਿ ਯੈਲੋ ਰੈਸਟ ਆ ਚੁੱਕਿਆ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਹੋਰ ਕਿਸਾਨਾਂ ਤੱਕ ਵੀ ਵੀਡੀਓ ਨੂੰ ਪਹੁੰਚਦੀ ਕਰਿਓ, ਤਾਂ ਜੋ ਕਿ ਹਰ ਇੱਕ ਕਿਸਾਨ ਦਾ ਫਾਇਦਾ ਹੋ ਸਕੇ।